ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur 786 channel 'ਤੇ ਤੁਹਾਡਾ ਸਵਾਗਤ ਆ। ਤੇ ਅੱਜ ਆਪਾਂ ਬਣਾਵਾਂਗੇ ਮੂਲੀ ਦੇ ਪਰਾਂਠੇ। ਮੂਲੀ ਦੇ ਪਰੌਂਠਿਆਂ ਵਿੱਚ ਆਪਾਂ ਕਿਹੜਾ ਕਿਹੜਾ ਸਮਾਨ ਪਾਵਾਂਗੇ, ਉਹ ਤੁਸੀਂ ਵੀਡੀਓ ਦੇ ਵਿੱਚ ਪੂਰਾ ਦੇਖਿਓ। ਜੇਕਰ ਤੁਹਾਨੂੰ ਪਸੰਦ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚਲੋ ਫਿਰ ਆਪਾਂ ਮੂਲੀ ਦੇ ਪਰੌਂਠੇ ਬਣਾਉਣਾ ਸ਼ੁਰੂ ਕਰਦੇ ਹਾਂ। ਮੂਲੀ ਦੇ ਪਰੌਂਠੇ ਬਣਾਉਣ ਵਾਸਤੇ 1 ਕਿਲੋ ਆਪਾਂ ਮੂਲੀਆਂ ਲਈਆਂ ਤੇ ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਧੋ ਲਿਆ ਗਾ। ਧੋ ਕੇ ਉਸ ਤੋਂ ਬਾਅਦ ਆਪਾਂ ਇਹਨਾਂ ਦੇ ਪੱਤੇ ਹਟਾਤੇ ਸੀ ਤੇ ਥੋੜ੍ਹੇ ਥੋੜ੍ਹੇ ਆ ਡੰਡੀਆਂ ਰਹਿ ਗਈਆਂ, ਹੁਣ ਆਪਾਂ ਇਹਨਾਂ ਨੂੰ ਵੀ ਹਟਾ ਦਾਂਗੇ। ਇਸ ਤਰ੍ਹਾਂ ਆਪਾਂ ਹੁਣ ਪਿਛਲਾ ਹਿੱਸਾ ਹਟਾ ਦਾਂਗੇ ਤੇ ਮੂਹਰਲਾ ਵੀ ਹਟਾ ਦਾਂਗੇ ਤੇ ਪਤਲਾ ਪਤਲਾ ਆਪਾਂ ਛਿਲਕਾ ਲਾਹ ਦਾਂਗੇ ਮੂਲੀਆਂ ਦਾ। ਪਰੌਂਠੇ ਆਪਾਂ ਬਹੁਤ ਵਧੀਆ ਬਣਾਵਾਂਗੇ। ਮੂਲੀ ਦੇ ਪਰੌਂਠੇ ਤਾਂ ਮੈਂ ਪਹਿਲਾਂ ਵੀ ਬਣਾਏ ਹੈਗੇ ਆ, ਪਰ ਜਿਵੇਂ ਅੱਜ ਆਪਾਂ ਬਣਾਵਾਂਗੇ ਉਹ ਆਪਾਂ ਹੋਰ ਤਰੀਕੇ ਨਾਲ ਬਣਾਵਾਂਗੇ। ਕਾਫੀ ਸਮਾਨ ਪਾਵਾਂਗੇ ਜਿੰਨਾ ਕਿ ਪਰੌਂਠੇ ਸਵਾਦ ਬਣਨ। ਤੇ ਸਾਰੀਆਂ ਮੂਲੀਆਂ ਆਪਾਂ ਛਿੱਲ ਲਈਆਂ ਤੇ ਹੁਣ ਆਪਾਂ ਇੱਕ ਲੈ ਲਾਂਗੇ ਪਰਾਤ, ਜਿਹਦੇ ਵਿੱਚ ਆਪਾਂ ਆਟਾ ਗੁੰਨਣਾ ਹੈਗਾ। ਇਸੇ ਪਰਾਤ ਦੇ ਵਿੱਚ ਮੂਲੀਆਂ ਨੂੰ ਆਪਾਂ ਕੱਦੂਕਸ਼ ਕਰ ਲਾਂਗੇ। ਤੇ ਮੈਂ ਤਾਂ ਆਪਦੇ ਪਰਿਵਾਰ ਦੇ ਹਿਸਾਬ ਨਾਲ ਇਹ ਮੂਲੀਆਂ ਲਈਆਂ, 1 ਕਿਲੋ ਮੂਲੀਆਂ ਨਾਲ ਤੇ ਵਧੀਆ ਪਰੌਂਠੇ ਬਣ ਜਾਂਦੇ ਪੂਰੇ ਫੈਮਿਲੀ ਵਾਸਤੇ। ਤੇ ਤੁਸੀਂ ਵੀ ਆਪਦੀ ਫੈਮਿਲੀ ਦੇ ਹਿਸਾਬ ਨਾਲ ਹੀ ਮੂਲੀਆਂ ਲੈਣੀਆਂ ਗਾ, ਜਿੰਨੇ ਕੁ ਤੁਸੀਂ ਪਰੌਂਠੇ ਬਣਾਉਣੇ ਆ ਉਸ ਹਿਸਾਬ ਨਾਲ ਤੁਸੀਂ ਮੂਲੀਆਂ ਲੈ ਲੈਣੀਆਂ। ਹਾਂਜੀ, ਸਾਰੀਆਂ ਆਪਾਂ ਮੂਲੀਆਂ ਨੂੰ ਕੱਦੂਕਸ਼ ਕਰ ਲਿਆ ਗਾ। ਇੱਕ ਜਿਹੜਾ ਆਹ ਮੋਟਾ ਪਾਸਾ ਹੁੰਦਾ, ਇਹਦੇ ਤੇ ਨਹੀਂ ਆਪਾਂ ਕੱਦੂਕਸ਼ ਕੀਤਾ। ਇੱਕ ਮੀਡੀਅਮ ਸਾਈਜ਼ ਹੁੰਦਾ, ਉਹਦੇ ਤੇ ਆਪਾਂ ਮੂਲੀਆਂ ਨੂੰ ਕੱਦੂਕਸ਼ ਕੀਤਾ ਗਾ। ਤੇ ਹੁਣ ਆਪਾਂ ਸਾਰੀਆਂ ਮੂਲੀਆਂ ਕੱਦੂਕਸ਼ ਕਰ ਲਈਆਂ ਤੇ ਪਾਣੀ ਨਹੀਂ ਆਪਾਂ ਇਹਨਾਂ ਦਾ ਕੱਢਣਾ ਗਾ, ਬਿਨਾਂ ਪਾਣੀ ਤੋਂ ਹੀ ਆਪਾਂ ਇਹ ਮੂਲੀਆਂ ਦੇ ਪਰੌਂਠੇ ਬਣਾ ਕੇ ਤਿਆਰ ਕਰਾਂਗੇ। ਉਹਨਾਂ ਦੇ ਵਿੱਚ ਇੱਕ ਪਾ ਦਾਂਗੇ ਆਪਾਂ ਪਿਆਜ਼ ਬਰੀਕ ਕੱਟਿਆ ਹੋਇਆ, ਅਦਰਕ ਤੇ 3 ਹਰੀਆਂ ਮਿਰਚਾਂ ਤੇ ਲਸਣ, ਇਹਨਾਂ ਨੂੰ ਆਪਾਂ ਦਰਦਰਾ ਜਿਹਾ ਕੁੱਟ ਲਿਆ ਸੀਗਾ, ਇਹ ਪਾ ਦਾਂਗੇ। ਇਹਨਾਂ ਦਾ ਫਲੇਵਰ ਵੀ ਬਹੁਤ ਵਧੀਆ ਆਉਂਦਾ ਪਰੌਂਠਿਆਂ ਦੇ ਵਿੱਚ। ਤੇ ਹੁਣ ਆਪਾਂ ਪਾ ਦਾਂਗੇ ਮੂਲੀ ਦੇ ਪੱਤੇ। ਮੂਲੀ ਦੇ ਪੱਤੇ ਜਿਹੜੇ ਛੋਟੇ ਛੋਟੇ ਕੱਚੇ ਕੱਚੇ ਹੁੰਦੇ ਆ ਨਾ, ਉਹਨਾਂ ਨੂੰ ਆਪਾਂ ਸਾਫ਼ ਕਰ ਲਿਆ ਸੀ, ਪਾਣੀ ਦੇ ਨਾਲ ਧੋ ਲਿਆ ਸੀ 2-3 ਵਾਰ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਬਰੀਕ ਬਰੀਕ ਕੱਟ ਲਿਆ। ਹੁਣ ਪਾ ਦਾਂਗੇ ਆਪਾਂ ਹਰਾ ਧਨੀਆ ਅੱਧੀ ਕੁ ਕੌਲੀ। ਤੇ ਹੁਣ ਆਪਾਂ ਪਾਵਾਂਗੇ ਮਸਾਲੇ। ਨਮਕ ਪਾਵਾਂਗੇ ਆਪਾਂ ਸਵਾਦ ਅਨੁਸਾਰ ਤੇ ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਹਲਦੀ ਸਿਰਫ ਕਲਰ ਵਾਸਤੇ। ਤੇ ਅੱਧਾ ਕੁ ਚਮਚ ਪਾ ਦਾਂਗੇ ਗਰਮ ਮਸਾਲਾ, ਅੱਧਾ ਕੁ ਚਮਚ ਪਾ ਦਾਂਗੇ ਆਪਾਂ ਪੀਸੀਆਂ ਲਾਲ ਮਿਰਚਾਂ, ਅੱਧਾ ਕੁ ਚਮਚ ਪਾ ਦਾਂਗੇ ਆਪਾਂ ਧਨੀਆ ਪਾਊਡਰ, ਅੱਧਾ ਕੁ ਚਮਚ ਪਾ ਦਾਂਗੇ ਸਾਬਤ ਜੀਰਾ ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਕਾਲਾ ਨਮਕ, ਅੱਧਾ ਚਮਚ ਪਾ ਦਾਂਗੇ ਆਪਾਂ ਅਮਚੂਰ ਪਾਊਡਰ। ਅਮਚੂਰ ਪਾਊਡਰ ਹੈ ਨਹੀਂ ਤਾਂ ਤੁਸੀਂ ਚਾਟ ਮਸਾਲਾ ਵੀ ਐਡ ਕਰ ਸਕਦੇ ਹੋ। ਹੁਣ ਪਾਵਾਂਗੇ ਆਪਾਂ ਕਣਕ ਦਾ ਆਟਾ। ਆਟੇ ਨੂੰ ਆਪਾਂ ਛਾਣਿਆ ਹੋਇਆ ਤੇ ਜਿੰਨੇ ਆਪਾਂ ਪਰੌਂਠੇ ਬਣਾਉਣੇ ਉਸ ਹਿਸਾਬ ਨਾਲ ਆਪਾਂ ਆਟਾ ਪਾ ਲੈਣਾ ਗਾ।
ਮੈਂ ਇੱਕ ਵਾਰੀ ਇੰਨਾ ਕੁ ਆਟਾ ਪਾਇਆ, ਜੇ ਜ਼ਰੂਰਤ ਪਈ ਤਾਂ ਆਪਾਂ ਹੋਰ ਆਟਾ ਪਾ ਲਾਂਗੇ। ਤੇ 2 ਚਮਚ ਪਾ ਦਾਂਗੇ ਆਪਾਂ ਦਹੀਂ। ਹੁਣ ਆਪਾਂ ਸਾਰੇ ਸਮਾਨ ਨੂੰ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ। ਜ਼ਰੂਰਤ ਪਈ ਤਾਂ ਪਾਣੀ ਪਾਵਾਂਗੇ, ਜੇ ਨਾ ਜ਼ਰੂਰਤ ਪਈ ਤਾਂ ਆਪਾਂ ਨਹੀਂ ਪਾਉਂਦੇ, ਕਿਉਂਕਿ ਆਪਾਂ ਮੂਲੀਆਂ ਦੇ ਵਿੱਚੋਂ ਪਾਣੀ ਕੱਢਿਆ ਨਹੀਂ ਗਾ। ਤੇ ਬਾਕੀ ਸਿਰੇ ਆਪਾਂ 2 ਚਮਚ ਪਾਏ ਆ ਦਹੀਂ ਦੇ। ਥੋੜ੍ਹਾ ਜਿਹਾ ਆਟੇ ਦੀ ਹੋਰ ਜ਼ਰੂਰਤ ਪਊਗੀ ਆਪਾਂ ਨੂੰ, ਤੇ ਥੋੜ੍ਹਾ ਜਿਹਾ ਆਟਾ ਮੈਂ ਹੋਰ ਪਾ ਲੂੰਗੀ। ਤੁਸੀਂ ਇਹਦੇ ਵਿੱਚ ਵੇਸਣ ਵੀ ਪਾ ਸਕਦੇ ਹੋ, ਵੇਸਣ ਪਾ ਕੇ ਵੀ ਪਰੌਂਠੇ ਬਹੁਤ ਵਧੀਆ ਬਣਦੇ, ਪਰ ਮੈਂ ਵੇਸਣ ਪਾਇਆ ਨਹੀਂ ਗਾ। ਹੁਣ ਆਪਾਂ ਚੰਗੀ ਤਰ੍ਹਾਂ ਸਾਰੇ ਸਮਾਨ ਦੇ ਵਿੱਚ ਆਟੇ ਨੂੰ ਕਰ ਦਾਂਗੇ ਮਿਕਸ। ਤੇ ਹੁਣ ਆਪਾਂ ਨੂੰ ਸ਼ਾਇਦ ਲੱਗਦਾ ਵੀ ਪਾਣੀ ਦੀ ਜ਼ਰੂਰਤ ਪਊਗੀ, ਕਿਉਂਕਿ ਆਪਾਂ ਆਟਾ ਪਾ ਲਿਆ ਗਾ। ਹੁਣ ਆਪਾਂ ਪਾ ਦਾਂਗੇ ਥੋੜ੍ਹਾ ਜਿਹਾ ਪਾਣੀ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਟੇ ਨੂੰ ਗੁੰਨ ਲਾਂਗੇ। ਹਾਂਜੀ, ਆਟੇ ਨੂੰ ਆਪਾਂ ਗੁੰਨ ਲਿਆ ਤੇ ਆਪਾਂ 5 ਕੁ ਮਿੰਟ ਵਾਸਤੇ ਰੱਖ ਦਾਂਗੇ ਆਟੇ ਨੂੰ ਸੈੱਟ ਹੋਣ ਵਾਸਤੇ। 5 ਕੁ ਮਿੰਟ ਹੋ ਗਿਆ ਆਪਣੇ ਆਟੇ ਰੱਖੇ ਨੂੰ ਤੇ ਆਟਾ ਵੀ ਸੈੱਟ ਹੋ ਗਿਆ। ਹਾਂਜੀ, ਪਰਾਤ ਦੇ ਵਿੱਚ ਆਪਾਂ ਸੁੱਕਾ ਆਟਾ ਵੀ ਰੱਖ ਲਿਆ ਪੇੜੇ ਨੂੰ ਲਾਉਣ ਵਾਸਤੇ। ਤੇ ਹੁਣ ਆਪਾਂ ਜਿੱਡਾ ਕੁ ਬਣਾਉਣਾ ਗਾ ਪਰੌਂਠਾ, ਉਸੇ ਹਿਸਾਬ ਨਾਲ ਆਪਾਂ ਆਟਾ ਲੈ ਲੈਣਾ ਗਾ ਤੇ ਆਪਾਂ ਬਣਾ ਲਾਂਗੇ ਹੁਣ ਪੇੜਾ। ਮੈਂ ਪਰੌਂਠਾ ਨਾ ਜ਼ਿਆਦਾ ਵੱਡਾ ਤੇ ਨਾ ਹੀ ਜ਼ਿਆਦਾ ਛੋਟਾ। ਤੇ ਹੁਣ ਆਪਾਂ ਸੁੱਕਾ ਆਟਾ ਲਾ ਲਾਂਗੇ। ਤੇ ਹੁਣ ਆਪਾਂ ਥੋੜ੍ਹਾ ਜਿਹਾ ਸੁੱਕਾ ਆਟਾ ਲਾ ਲਾਂਗੇ ਤੇ ਇਸ ਤਰ੍ਹਾਂ ਆਪਾਂ ਥੋੜ੍ਹਾ ਜਿਹਾ ਹੁਣ ਚੌੜਾਈ 'ਚ ਕਰ ਲਾਂਗੇ ਹੱਥ ਦੇ ਨਾਲ ਨੱਪ ਕੇ। ਇੱਧਰ ਆਪਾਂ ਹੁਣ ਲੈ ਲਿਆ ਚਕਲਾ, ਚਕਲੇ ਦੇ ਉੱਪਰ ਆਪਾਂ ਹੁਣ ਪੇੜੇ ਨੂੰ ਰੱਖਤਾ ਤੇ ਹੁਣ ਆਪਾਂ ਵੇਲ ਲਾਂਗੇ ਹਲਕੇ ਜਿਹੇ ਹੱਥ ਨਾਲ। ਪਰੌਂਠਾ ਨਾ ਜ਼ਿਆਦਾ ਪਤਲਾ ਤੇ ਨਾ ਹੀ ਜ਼ਿਆਦਾ ਮੋਟਾ ਰੱਖਣਾ ਗਾ। ਹਾਂਜੀ, ਪਰੌਂਠੇ ਨੂੰ ਆਪਾਂ ਵੇਲ ਲਿਆ ਗਾ, ਨਾ ਜ਼ਿਆਦਾ ਮੋਟਾ ਰੱਖਿਆ ਤੇ ਨਾ ਹੀ ਜ਼ਿਆਦਾ ਆਪਾਂ ਪਤਲਾ ਰੱਖਿਆ। ਪਰੌਂਠੇ ਬਣਾਉਣ ਵਾਸਤੇ ਤੇ ਤਵੇ ਨੂੰ ਆਪਾਂ ਗੈਸ 'ਤੇ ਰੱਖ ਲਿਆ, ਤਵਾ ਆਪਾਂ ਹੁਣ ਗਰਮ ਕਰ ਲਿਆ ਤੇ ਹੁਣ ਆਪਾਂ ਪਰੌਂਠਾ ਚੱਕ ਕੇ ਤਵੇ ਦੇ ਉੱਪਰ ਪਾ ਦਾਂਗੇ। ਕੋਈ ਆਪਾਂ ਹਜੇ ਤੱਕ ਘਿਓ ਨਹੀਂ ਲਾਇਆ ਗਾ, ਜਿੰਨਾ ਚਿਰ ਸੇਕ ਨਹੀਂ ਲੱਗਦਾ ਉਸ ਤੋਂ ਬਾਅਦ ਹੀ ਆਪਾਂ ਘਿਓ ਵਰਤਾਂਗੇ। ਹਾਂਜੀ, ਹੁਣ ਆਪਾਂ ਪਰੌਂਠੇ ਨੂੰ ਪਲਟ ਦਿੰਨੇ ਹਾਂ। ਹਲਕਾ ਹਲਕਾ ਸੇਕ ਲੱਗ ਗਿਆ ਪਰੌਂਠੇ ਨੂੰ। ਹੁਣ ਆਪਾਂ ਪਾਸਾ ਪਲਟ ਦਿੰਨੇ ਹਾਂ ਤੇ ਇੱਧਰ ਵੀ ਥੋੜ੍ਹਾ ਸੇਕ ਲੱਗ ਗਿਆ। ਹੁਣ ਆਪਾਂ ਲਾਵਾਂਗੇ ਘਿਓ। ਘਿਓ ਤੁਸੀਂ ਕੋਈ ਵੀ ਲਾ ਸਕਦੇ ਆ, ਤੇਲ ਵੀ ਲਾ ਸਕਦੇ ਆ, ਘਿਓ ਵੀ ਲਾ ਸਕਦੇ ਆ, ਬਟਰ ਵੀ ਲਾ ਸਕਦੇ ਆ।
ਹੁਣ ਆਪਾਂ ਪਾਸਾ ਪਲਟ ਦਿੰਦੇ ਹਾਂ ਤੇ ਇੱਧਰਲੇ ਪਾਸੇ ਵੀ ਆਪਾਂ ਥੋੜ੍ਹਾ ਜਿਹਾ ਘਿਓ ਲਾ ਦਿੰਦੇ ਹਾਂ। ਘਿਓ ਤੁਸੀਂ ਕਿੰਨਾ ਲਾਉਣਾ, ਵੱਧ ਘੱਟ ਉਸ ਹਿਸਾਬ ਨਾਲ ਤੁਸੀਂ ਲਾ ਲੈਣਾ ਗਾ। ਹਲਕਾ ਹਲਕਾ ਹੁਣ ਆਪਾਂ ਨੱਪ ਦਾਂਗੇ, ਉਸ ਤੋਂ ਬਾਅਦ ਆਪਾਂ ਪਲਟ ਦਾਂਗੇ। ਹਾਂਜੀ, ਪਰੌਂਠੇ ਨੂੰ ਆਪਾਂ ਦੋਨੇ ਪਾਸੇ ਸੇਕ ਲਿਆ ਤੇ ਹੁਣ ਆਪਾਂ ਰੱਖ ਦਾਂਗੇ ਪਲੇਟ ਦੇ ਵਿੱਚ। ਹੁਣ ਤੁਹਾਨੂੰ ਇੱਕ ਮੈਂ ਦੂਸਰਾ ਪਰੌਂਠਾ ਵੀ ਬਣਾ ਕੇ ਦਿਖਾਉਂਗੀ। ਪੇੜਾ ਆਪਾਂ ਪਹਿਲੇ ਕਰਕੇ ਰੱਖ ਲਿਆ ਸੀਗਾ ਤੇ ਥੋੜ੍ਹਾ ਜਿਹਾ ਆਪਾਂ ਸੁੱਕਾ ਆਟਾ ਵੀ ਲਾ ਲਿਆ ਸੀ ਤੇ ਹੁਣ ਆਪਾਂ ਥੋੜ੍ਹਾ ਜਿਹਾ ਹੋਰ ਲਾ ਲੈਂਦੇ ਹਾਂ। ਤੇ ਹੁਣ ਆਪਾਂ ਹਲਕੇ ਜਿਹੇ ਹੱਥ ਨਾਲ ਪਰੌਂਠੇ ਨੂੰ ਵੇਲ ਲਾਂਗੇ। ਸਭ ਤੋਂ ਸੌਖਾ ਤਰੀਕਾ ਇਹ ਪਰੌਂਠੇ ਬਣਾਉਣ ਦਾ। ਤੇ ਪਰ ਇੰਨਾ ਸਮਾਨ, ਵੈਸੇ ਤਾਂ ਤੁਸੀਂ ਇਕੱਲੀ ਮੂਲੀ ਪਾ ਕੇ ਵੀ ਪਰੌਂਠੇ ਤਾਂ ਬਣਾ ਸਕਦੇ ਆ, ਪਰ ਜੇ ਆਪਾਂ ਜ਼ਿਆਦਾ ਹੀ ਟੇਸਟੀ ਚਾਹੁੰਦੇ ਹਾਂ ਪਰੌਂਠੇ ਤੇ ਫਿਰ ਤੁਸੀਂ ਇੰਨਾ ਸਮਾਨ ਪਾ ਕੇ ਬਣਾਇਓ, ਬਹੁਤ ਹੀ ਵਧੀਆ ਬਣਦੇ ਆ। ਤੇ ਜੇ ਤੁਸੀਂ ਬਣਾਏ ਹੋਏ ਘਰੇ ਇਸ ਤਰੀਕੇ ਨਾਲ ਪਰੌਂਠੇ ਤੇ ਤੁਸੀਂ ਕਮੈਂਟ ਕਰਕੇ ਵੀ ਜ਼ਰੂਰ ਦੱਸ ਦਿਓ ਵੀ ਪਰੌਂਠੇ ਕਾਫੀ ਸਵਾਦ ਬਣੇ ਆ। ਆਪਾਂ ਦੂਸਰਾ ਪਰੌਂਠਾ ਵੀ ਤਵੇ ਦੇ ਉੱਪਰ ਪਾ ਦਾਂਗੇ ਤੇ ਜਦੋਂ ਇਹਨੂੰ ਵੀ ਸੇਕ ਲੱਗ ਗਿਆ, ਉਸ ਤੋਂ ਬਾਅਦ ਹੀ ਆਪਾਂ ਘਿਓ ਲਾਵਾਂਗੇ। ਦੋਨੇ ਪਾਸੇ ਪਰੌਂਠਾ ਹਲਕਾ ਹਲਕਾ ਸਿੱਕ ਗਿਆ ਤੇ ਹੁਣ ਆਪਾਂ ਘਿਓ ਲਾ ਦਾਂਗੇ। ਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਤੁਸੀਂ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ। ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਤੇ ਮੇਰੀਆਂ ਵੀਡੀਓ ਵੀ ਤੁਸੀਂ ਜ਼ਰੂਰ ਵੇਖਿਆ ਕਰੋ, ਤੁਹਾਡੇ ਮੂਹਰੇ ਰਿਕੁਐਸਟ ਆ। ਤੇ ਹੁਣ ਆਪਾਂ ਇਹਨਾਂ ਨੂੰ ਪਲਟ ਦਿੰਦੇ ਹਾਂ ਤੇ ਹਲਕਾ ਹਲਕਾ ਹੁਣ ਇਸ ਤਰ੍ਹਾਂ ਨੱਪ ਦਿੰਦੇ ਹਾਂ। ਫਿਰ ਐਂ ਹੁੰਦੇ ਨਾ ਪਰੌਂਠੇ ਕ੍ਰਿਸਪੀ ਜਿਹੇ ਬਣ ਜਾਂਦੇ ਆ। ਘਿਓ ਆਪਾਂ ਥੋੜ੍ਹਾ ਜਿਹਾ ਤਾਂ ਵੱਧ ਲਾਇਆ ਗਾ, ਤੁਸੀਂ ਬਾਕੀ ਸਿਰੇ ਘਿਓ ਕਿੰਨਾ ਲਾਉਣਾ ਉਸ ਹਿਸਾਬ ਨਾਲ ਤੁਸੀਂ ਘਿਓ ਲਾ ਲੈਣਾ, ਜਿੰਨਾ ਕੁ ਤੁਸੀਂ ਤਲਿਆ ਵਗੈਰਾ ਖਾਂਦੇ ਆ। ਹਾਂਜੀ, ਸਾਰੇ ਪਰੌਂਠੇ ਆਪਾਂ ਬਣਾ ਲਏ, ਮਤਲਬ ਆਪਾਂ ਚਾਰ ਪਰੌਂਠੇ ਬਣਾਏ, ਕਿਉਂਕਿ ਜੇ ਮੈਂ ਸਾਰੇ ਪਰੌਂਠੇ ਬਣਾਉਂਦੀ ਤਾਂ ਫਿਰ ਜਿਹੜੀ ਵੀਡੀਓ ਕਾਫੀ ਲੰਬੀ ਹੋ ਜਾਂਦੀ, ਇਸ ਕਰਕੇ ਇੱਕ ਵਾਰੀ ਮੈਂ ਚਾਰ ਪਰੌਂਠੇ ਬਣਾ ਕੇ ਤੁਹਾਨੂੰ ਦਿਖਾਏ ਆ। ਹਾਂਜੀ, ਇੱਕ ਆਪਾਂ ਪਲੇਟ ਲੈ ਲਈ, ਹੁਣ ਇਹਦੇ ਵਿੱਚ ਆਪਾਂ ਸਰਵ ਕਰਾਂਗੇ ਪਰੌਂਠਿਆਂ ਨੂੰ। ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਮੂਲੀ ਦੇ ਪਰੌਂਠੇ ਬਣਾਉਣੇ ਦੱਸੇ ਹੈਗੇ ਆ, ਤੁਸੀਂ ਜ਼ਰੂਰ ਬਣਾ ਕੇ ਦੇਖਿਓ ਤੇ ਟੇਸਟੀ ਵੀ ਇਸ ਤਰੀਕੇ ਨਾਲ ਪਰੌਂਠੇ ਬਣਦੇ ਹੈਗੇ ਆ। ਤੇ ਨਾਲ ਰੱਖ ਦਾਂਗੇ ਹਰੀ ਚਟਨੀ, ਕਿਉਂਕਿ ਇਹ ਵੀ ਮੈਂ ਘਰੇ ਬਣਾਈ ਹੋਈ ਆ। ਤੇ ਨਾਲ ਰੱਖ ਦਾਂਗੇ ਆਪਾਂ ਦਹੀਂ। ਤੁਸੀਂ ਹਰੀ ਚਟਨੀ ਨਾਲ ਇਹਨਾਂ ਨੂੰ ਸਰਵ ਕਰ ਸਕਦੇ ਹੋ, ਤੁਸੀਂ ਦਹੀਂ ਦੇ ਨਾਲ ਇਹਨਾਂ ਨੂੰ ਖਾ ਸਕਦੇ ਹੋ। ਪਰੌਂਠੇ ਬਹੁਤ ਹੀ ਜ਼ਿਆਦਾ ਟੇਸਟੀ ਲੱਗਣਗੇ। ਤੇ ਜੇ ਤੁਸੀਂ ਇਹਨਾਂ ਚੀਜ਼ਾਂ ਨਾਲ ਨਹੀਂ ਵੀ ਖਾਣੇ ਤਾਂ ਇਕੱਲੇ ਤੁਸੀਂ ਚਾਹ ਨਾਲ ਵੀ ਇਹ ਪਰੌਂਠਿਆਂ ਨੂੰ ਖਾ ਸਕਦੇ ਹੋ। ਸੁਬਾਹ ਦੇ ਟਾਈਮ ਤੇ, ਕਿਹੜੇ ਵੀ ਟਾਈਮ ਤੇ ਤੁਸੀਂ ਇਹਨਾਂ ਪਰੌਂਠਿਆਂ ਨੂੰ ਬਣਾ ਕੇ ਖਾ ਸਕਦੇ ਹੋ। ਪਰੌਂਠੇ ਬਹੁਤ ਹੀ ਜ਼ਿਆਦਾ ਇਹ ਟੇਸਟੀ ਬਣਦੇ ਆ। ਤੁਹਾਨੂੰ ਮੈਂ ਇੱਕ ਹੁਣ ਪਰੌਂਠਾ ਤੋੜ ਕੇ ਵੀ ਦਿਖਾਉਂਗੀ, ਕਿੰਨੇ ਸੌਫਟ ਬਣੇ ਹੈਗੇ ਆ ਤੇ ਕਿੰਨੇ ਕ੍ਰਿਸਪੀ ਵੀ ਬਣੇ ਹੈਗੇ ਆ, ਕਿਉਂਕਿ ਆਪਾਂ ਥੋੜ੍ਹਾ ਜਿਹਾ ਘਿਓ ਜ਼ਿਆਦਾ ਲਾਇਆ ਸੀਗਾ। ਚਾਹੇ ਤੁਸੀਂ ਇਹਨਾਂ ਨੂੰ ਹਰੀ ਚਟਨੀ ਨਾਲ ਖਾ ਲਿਓ ਤੇ ਚਾਹੇ ਤੁਸੀਂ ਇਹਨਾਂ ਨੂੰ ਦਹੀਂ ਦੇ ਨਾਲ ਖਾ ਲਿਓ ਤੇ ਚਾਹੇ ਤੁਸੀਂ ਇਕੱਲੀ ਚਾਹ ਦੇ ਨਾਲ ਖਾ ਲਿਓ, ਪਰੌਂਠੇ ਬਹੁਤ ਹੀ ਜ਼ਿਆਦਾ ਇਹ ਟੇਸਟੀ ਲੱਗਣਗੇ। ਮੈਂ ਥੋੜ੍ਹਾ ਜਿਹਾ ਇਸ ਤਰ੍ਹਾਂ ਦਹੀਂ ਝਾੜ ਕੇ ਹੁਣ ਖਾ ਕੇ ਵੀ ਦਿਖਾਉਣੀ ਆ ਵੀ ਕਿੰਨੇ ਵਧੀਆ ਬਣੇ ਆ।
ਇੰਨੇ ਸਵਾਦ ਪਰੌਂਠੇ ਬਣੇ ਨਾ, ਤੁਸੀਂ ਜ਼ਰੂਰ ਬਣਾ ਕੇ ਦੇਖਿਓ ਤੇ ਜੇ ਬਣਾਏ ਹੋਏ ਤਾਂ ਮੈਨੂੰ ਕਮੈਂਟ ਕਰਕੇ ਵੀ ਦੱਸ ਦਿਓ ਵੀ ਇੰਨੇ ਸਵਾਦ ਪਰੌਂਠੇ ਬਣੇ ਆ। ਮੈਨੂੰ ਤਾਂ ਬਹੁਤ ਹੀ ਜ਼ਿਆਦਾ ਇਹ ਸਵਾਦ ਲੱਗੇ ਪਰੌਂਠੇ। ਹਾਂਜੀ, ਅੱਜ ਦੀ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ। ਚਲੋ ਮਿਲਦੇ ਹਾਂ ਕਿ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।